Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਅੱਜ ਦੇ ਇਸ ਖਾਸ ਰਿਪੋਰਟ ਦੇ ਵਿੱਚ। ਅੱਜ ਇਸ ਦੇ ਵਿੱਚ ਅਸੀਂ ਗੱਲ ਕਰਾਂਗੇ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨੂੰ ਦਿੱਤੀ ਗਈ ਖੁਸ਼ਖਬਰੀ ਨੂੰ ਲੈ ਕੇ, ਜੋ ਕਿ ਹੈ ਐਮਐਸਪੀ। ਐਮਐਸਪੀ ਨੂੰ ਲੈ ਕੇ ਸਵੇਰ ਤੋਂ ਹੀ ਕਾਫੀ ਖੁਸ਼ੀ ਕਿਸਾਨਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਐਮਐਸਪੀ ਤੇ ਜੋ ਖਰੀਦ ਗਰੰਟੀ ਦਿੱਤੀ ਗਈ ਹੈ ਅੱਜ ਕੇਂਦਰ ਸਰਕਾਰ ਦੇ ਵੱਲੋਂ, ਇੱਕ ਬਹੁਤ ਹੀ ਵੱਡਾ ਫੈਸਲਾ ਹੈ। ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਧਰਨੇ ਤੇ ਉਤਰੇ ਹੋਏ ਨੇ, ਉਹਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਧਰਨਾ ਦਿੱਤਾ ਹੋਇਆ ਹੈ। ਤੇ ਇਸ ਤੋਂ ਬਾਅਦ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਦੇ ਵੱਲੋਂ ਪੰਜ ਫਸਲਾਂ ਤੇ ਐਮਐਸਪੀ ਦਾ ਐਲਾਨ ਦਿੱਤਾ ਗਿਆ। ਕਿਹੜੀਆਂ ਉਹ ਫਸਲਾਂ ਨੇ ਤੁਹਾਨੂੰ ਦੱਸ ਦਈਏ, ਮੱਕੀ, ਕਪਾਹ, ਮਸਰ, ਮਾਂਹ ਤੇ ਅਰਹਰ। ਇਹਨਾਂ ਪੰਜ ਫਸਲਾਂ ਤੇ ਐਮਐਸਪੀ ਦਾ ਵਾਅਦਾ ਕੀਤਾ ਗਿਆ, ਐਮਐਸਪੀ ਦੀ ਗਰੰਟੀ ਦਿੱਤੀ ਗਈ ਤੇ ਅਗਲੇ ਸੀਜ਼ਨ ਤੋਂ ਇਹ ਗਰੰਟੀਆਂ ਸ਼ੁਰੂ ਵੀ ਹੋ ਜਾਣਗੀਆਂ ਅਗਲੇ ਪੰਜ ਸਾਲ ਦੇ ਲਈ। ਪਰ ਇਸ ਇਹਨਾਂ ਗਰੰਟੀਆਂ ਦਾ ਇਹਨਾਂ ਗਰੰਟੀਆਂ ਦਾ ਪੰਜਾਬ ਨੂੰ ਕੀ ਫਾਇਦਾ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਅੱਜ ਇਸੇ ਦੇ ਤਹਿਤ ਅਸੀਂ ਜਾਵਾਂਗੇ, ਇਹਨਾਂ ਗਰੰਟੀਆਂ ਦਾ ਪੰਜਾਬ ਨੂੰ, ਪੰਜਾਬ ਦੇ ਕਿਸਾਨਾਂ ਨੂੰ ਕੀ ਫਾਇਦਾ ਹੈ। ਜਿੱਥੇ ਇੱਕ ਪਾਸੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਤੈਨਾਤ ਨੇ, ਖਨੌਰੀ ਬਾਰਡਰ ਤੇ ਤੈਨਾਤ ਨੇ ਆਪਣੀਆਂ ਫਸਲਾਂ ਤੇ ਐਮਐਸਪੀ ਦੀ ਮੰਗ ਨੂੰ ਲੈ ਕੇ। ਇਹਨਾਂ ਦਾ ਕਹਿਣਾ ਜੋ ਪਿਛਲੀ ਵਾਰ ਸਰਕਾਰ ਦੇ ਵੱਲੋਂ ਮੰਗ ਕੀਤੀ ਗਈ ਸੀ, ਮੰਗ ਨੂੰ ਕਿਹਾ ਗਿਆ ਸੀ, ਗਰੰਟੀ ਦਿੱਤੀ ਗਈ ਸੀ ਕਿ ਆਪਾਂ ਇਹਨਾਂ ਤੇ ਐਮਐਸਪੀ ਦਵਾਂਗੇ, ਉਹ ਵਾਅਦਾ ਨਹੀਂ ਪੂਰਾ ਕੀਤਾ, ਜਿਸ ਤੋਂ ਬਾਅਦ ਇੱਕ ਵਾਰ ਫੇਰ ਕਿਸਾਨ ਜਿਹੜੇ ਨੇ ਧਰਨੇ ਤੇ ਉਤਰੇ ਹੋਏ ਨੇ। ਪਰ ਅੱਜ ਕੇਂਦਰ ਸਰਕਾਰ ਦੇ ਵੱਲੋਂ ਬੜੀ ਹੀ ਖੁਸ਼ਖਬਰੀ ਦਿੱਤੀ ਗਈ ਕਿ ਪੰਜ ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ, ਖਰੀਦ ਗਰੰਟੀ ਦਿੱਤੀ, ਜੋ ਕਿ ਅਗਲੇ ਸੀਜ਼ਨ ਤੋਂ ਸ਼ੁਰੂ ਵੀ ਹੋ ਜਾਏਗੀ ਤੇ ਅਗਲੇ ਪੰਜ ਸਾਲ ਦੇ ਲਈ ਸ਼ੁਰੂ ਹੋ ਜਾਏਗੀ। ਤੇ ਹੁਣ ਇਹਨਾਂ ਫਸਲਾਂ ਦੀ ਤਹਿ ਤੇ ਜਾਈਏ ਤੇ ਪੰਜਾਬ ਨੂੰ ਇਸ ਦਾ ਕੀ ਫਾਇਦਾ ਹੈ? ਸਭ ਤੋਂ ਪਹਿਲਾਂ ਤਾਂ ਦੇਖਿਆ ਜਾਵੇ ਮੱਕੀ, ਮੱਕੀ ਤੇ ਕਪਾਹ ਦੀ ਫਸਲ ਦੀ ਅਸੀਂ ਗੱਲ ਕਰੀਏ ਤੇ ਮੱਕੀ ਕਪਾਹ ਦੀ ਫਸਲ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ ਪੰਜਾਬ ਤੇ ਹਰਿਆਣਾ ਟੌਪ ਦਸ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦਿੰਦਾ। ਉੱਤਰਾ ਉੱਤਰ ਪ੍ਰਦੇਸ਼, ਉੱਤਰਾਖੰਡ, ਆਂਧਰਾ ਪ੍ਰਦੇਸ਼, ਬਿਹਾਰ, ਉੜੀਸਾ, ਇਹ ਜਿਹੜੇ ਨੇ ਕੁਝ ਇਹੋ ਜਿਹੇ ਰਾਜ ਨੇ ਜਿੱਥੇ ਇਹਨਾਂ ਦੀ ਖੇਤੀ ਜਿਹੜੀ ਹੈ ਜ਼ਿਆਦਾ ਹੁੰਦੀ ਹੈ। ਕਪਾਹ ਦੀ ਖੇਤੀ ਦੇ ਵਿੱਚ ਵੇਖਿਆ ਜਾ ਰਿਹਾ ਹੈ ਹਰਿਆਣਾ ਸੱਤਵੇਂ ਨੰਬਰ ਤੇ ਤੇ ਪੰਜਾਬ ਨੌਵੇਂ ਨੰਬਰ ਤੇ ਹੈ। ਪਰ ਉੱਥੇ ਹੀ ਜੇ ਦਾਲਾਂ ਦੀ ਗੱਲ ਕਰਦੇ ਹਾਂ ਆਪਾਂ, ਮਾਂਹ ਦੀ ਦਾਲ, ਮਸਰ ਦੀ ਦਾਲ ਤੇ ਅਰਹਰ ਦੀ ਦਾਲ, ਇਹਨਾਂ ਦਾਲਾਂ ਦੀ ਖੇਤੀ ਦੇ ਵਿੱਚ ਪੰਜਾਬ ਦਾ ਤੇ ਹਰਿਆਣਾ ਦਾ, ਸਭ ਤੋਂ ਪਹਿਲਾਂ ਅਸੀਂ ਪੰਜਾਬ ਦੀ ਗੱਲ ਕਰ ਰਹੇ ਹਾਂ ਤੇ ਪੰਜਾਬ ਦਾ ਕਿਤੇ ਨਾਮੋ ਨਿਸ਼ਾਨ ਵੀ ਦਿਖਾਈ ਨਹੀਂ ਦਿੰਦਾ। ਬਿਲਕੁਲ ਜਿਵੇਂ ਅਸੀਂ ਗੱਲ ਕਰੀਏ ਤੇ ਇਹਨਾਂ ਦੇ ਵਿੱਚ, ਇਹਨਾਂ ਦਾਲਾਂ ਦੇ ਵਿੱਚ ਦੇਖਿਆ ਜਾ ਰਿਹਾ ਬਿਹਾਰ, ਉੱਤਰ ਪ੍ਰਦੇਸ਼, ਉੱਤਰਾਖੰਡ, ਆਂਧਰ ਪ੍ਰਦੇਸ਼, ਕਰਨਾਟਕਾ, ਹਰਿਆਣਾ ਤੇ ਹੋਰ ਜਿਹੜੇ ਰਾਜ ਨੇ ਇਸ ਦੇ ਵਿੱਚ ਅੱਗੇ ਆਉਂਦੇ ਨੇ ਇਹਨਾਂ ਦਾਲਾਂ ਦੇ ਵਿੱਚ, ਪਰ ਪੰਜਾਬ ਦਾ ਇਹਨਾਂ ਦਾਲਾਂ ਦੇ ਵਿੱਚ ਨਾਮੋ ਨਿਸ਼ਾਨ ਨਹੀਂ ਹੈ। ਮਤਲਬ ਇਹਨਾਂ ਜੋ ਪੰਜ ਫਸਲਾਂ ਤੇ ਐਮਐਸਪੀ ਦਾ ਐਲਾਨ ਕੀਤਾ ਗਿਆ ਹੈ, ਇਹਨਾਂ ਪੰਜ ਫਸਲਾਂ ਤੇ ਪੰਜਾਬ ਨਾਲ ਕੋਈ ਤਾਲੁਕਾਤ ਨਹੀਂ ਦਿਖਾਈ ਦੇ ਰਿਹਾ। ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਇਸ ਗਾਰੰਟੀ ਤੋਂ ਬਾਅਦ ਵੀ ਦੇਖਿਆ ਜਾ ਰਿਹਾ ਹਜੇ ਵੀ ਤੈਨਾਤ ਹੀ ਨੇ, ਉਹਨਾਂ ਨੇ ਹਜੇ ਵੀ ਧਰਨਾ ਛੱਡਣ ਦਾ ਫੈਸਲਾ ਨਹੀਂ ਲਿਆ। ਕਿਉਂ ਨਹੀਂ ਲਿਆ? ਵੱਡਾ ਕਾਰਨ ਇਹੀ ਦਿਖਾਈ ਦੇ ਰਿਹਾ ਕਿਉਂਕਿ ਇਹਨਾਂ ਫਸਲਾਂ ਦੇ ਵਿੱਚ ਪੰਜਾਬ ਨੂੰ ਕੋਈ ਫਾਇਦਾ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੈ, ਪੰਜਾਬ ਦੇ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੈ। ਹਾਲਾਂਕਿ ਪੰਜਾਬ ਤੇ ਹਰਿਆਣਾ ਦੂਰ ਦੂਰ ਤੱਕ ਟੌਪ ਦਸ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਉੱਤਰ ਪ੍ਰਦੇਸ਼, ਆਂਧਰ ਪ੍ਰਦੇਸ਼, ਕਰਨਾਟਕਾ ਇਹ ਜਿਹੜੇ ਨੇ ਟੌਪ ਦਸ ਦੇ ਵਿੱਚ ਆ ਰਹੇ ਨੇ, ਰਾਜਸਥਾਨ ਟੌਪ ਦਸ ਦੇ ਵਿੱਚ ਆ ਰਿਹਾ ਹੈ ਤੇ ਮੱਕੀ, ਕਪਾਹ, ਮਸਰ, ਮਾਂਹ ਤੇ ਅਰਹਰ ਦੀ ਦਾਲ ਦੇ ਵਿੱਚ ਇਹਨਾਂ ਪੰਜ ਫਸਲਾਂ ਦੇ ਵਿੱਚ ਜੋ ਐਮਐਸਪੀ ਦਾ ਐਲਾਨ ਕੀਤਾ ਗਿਆ, ਕਿਤੇ ਵੀ ਕਿਸਾਨਾਂ ਨੂੰ, ਸਪੈਸ਼ਲੀ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਹਜੇ ਵੀ ਇਹ ਧਰਨਾ ਛੱਡਣ ਦਾ ਨਾਮ ਨਹੀਂ ਹੈ, ਕਿਉਂਕਿ ਜਦ ਕਿ ਇਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣਾ ਦੇ ਕਿਸਾਨਾਂ ਨੂੰ ਇਸ ਦਾ ਕੋਈ ਫਾਇਦਾ ਦੂਰ ਦੂਰ ਤੱਕ ਦਿਖਾਈ ਨਹੀਂ ਦੇ ਰਿਹਾ। ਸਵੇਰ ਤੋਂ ਹੀ ਇਹ ਖਬਰਾਂ, ਇਹ ਚਰਚਾ ਬਣੀਆਂ ਹੋਈਆਂ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਜੋ ਫੈਸਲਾ ਲਿੱਤਾ ਗਿਆ ਕਾਫੀ ਵੱਡਾ ਫੈਸਲਾ ਹੈ, ਕਾਫੀ ਖੁਸ਼ਖਬਰੀ ਹੈ, ਪਰ ਪੰਜਾਬ ਦੇ ਕਿਸਾਨਾਂ ਦੇ ਲਈ ਇਹ ਖੁਸ਼ਖਬਰੀ ਨਹੀਂ ਹੈ। ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਕੋਈ ਖਾਸ ਫਾਇਦਾ ਨਹੀਂ ਦਿਖਾਈ ਦੇ ਰਿਹਾ। ਤੇ ਅੱਜ ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਇਹੀ ਦੱਸ ਰਹੇ ਹਾਂ ਕਿ ਜਿੱਥੇ ਇੱਕ ਪਾਸੇ ਤਾਂ ਹਰ ਪਾਸੇ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਲੈ ਕੇ ਕਾਫੀ ਚਰਚਾ ਛਿੜੀ ਹੋਈ ਹੈ, ਕੇਂਦਰ ਸਰਕਾਰ ਦਾ ਇਹ ਫੈਸਲਾ ਕਾਫੀ ਫਾਇਦੇਮੰਦ, ਕਾਫੀ ਲਾਭਦਾਇਕ ਹੈ ਤੇ ਹੁਣ ਅਗਲੇ ਸੀਜ਼ਨ ਤੋਂ ਇਹ ਫੈਸਲਾ ਸ਼ੁਰੂ ਵੀ ਹੋ ਜਾਏਗਾ। ਇਹ ਜੋ ਫੈਸਲਾ ਲਿੱਤਾ ਗਿਆ, ਪੰਜ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦਿੱਤੀ ਗਈ ਹੈ, ਐਮਐਸਪੀ ਦੇ ਖਰੀਦ ਦੀ ਗਾਰੰਟੀ ਦਿੱਤੀ ਗਈ ਹੈ, ਉਹ ਅਗਲੇ ਸੀਜ਼ਨ ਤੋਂ ਸ਼ਾਇਦ ਸ਼ੁਰੂ ਵੀ ਹੋ ਜਾਏਗੀ, ਅਗਲੇ ਸੀਜ਼ਨ ਤੋਂ ਪੰਜ ਸਾਲ ਦੇ ਲਈ ਸ਼ੁਰੂ ਹੋ ਜਾਏਗੀ, ਪਰ ਦੂਰ ਦੂਰ ਤੱਕ ਇਸ ਦਾ ਪੰਜਾਬ ਦੇ ਨਾਲ ਕੋਈ ਤਾਲੁਕਾਤ ਦਿਖਾਈ ਨਹੀਂ ਦੇ ਰਿਹਾ। ਕਪਾਹ ਦੀ ਫਸਲ ਦੇ ਵਿੱਚ ਤਾਂ ਦੇਖਿਆ ਜਾ ਰਿਹਾ ਕਿ ਕਿੱਥੇ ਸੱਤਵੇਂ, ਅੱਠਵੇਂ, ਨੌਵੇਂ ਥਾਂ ਤੇ ਪੰਜਾਬ ਦਾ ਨਾਮ ਹੈ, ਪਰ ਪੰਜਾਬ ਦਾ ਨਾਮ ਬਾਕੀ ਹੋਰ ਚਾਰ ਫਸਲਾਂ ਦੇ ਵਿੱਚ ਨਹੀਂ ਹੈ, ਜਿਸ ਤੋਂ ਬਾਅਦ ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਕੋਈ ਫਾਇਦਾ ਨਹੀਂ ਹੈ। ਜਿਸ ਤੋਂ ਬਾਅਦ ਹਜੇ ਵੀ ਜਿਹੜੇ ਕਿਸਾਨ ਨੇ ਉਹ ਬਾਰਡਰਾਂ ਤੇ ਆਪਣੀ ਮੰਗਾਂ ਦੇ ਲਈ ਉਂਝ ਹੀ ਤੈਨਾਤ ਨੇ। ਖੁਸ਼ਖਬਰੀ ਹੋਰ ਰਾਜਾਂ ਲਈ ਹੈ, ਹੋਰ ਥਾਵਾਂ ਦੇ ਲਈ ਹੈ, ਹੋਰ ਸਟੇਟਸ ਦੇ ਲਈ ਹੈਗੀ ਹੈ, ਕਿਉਂਕਿ ਬਾਕੀ ਸਟੇਟਸ ਦੇ ਲਈ ਇਹ ਫਸਲਾਂ ਕਾਫੀ ਲਾਭਦਾਇਕ ਹੈ, ਇਹਨਾਂ ਤੇ ਐਮਐਸਪੀ ਕਾਫੀ ਲਾਭਦਾਇਕ ਹੈ। ਬਿਹਾਰ, ਉੱਤਰਾਖੰਡ, ਯੂਪੀ, ਆਂਧਰਾ ਪ੍ਰਦੇਸ਼, ਕਰਨਾਟਕਾ, ਇਹਨਾਂ ਸਭ ਜਿਹੜੇ ਸਟੇਟਸ ਨੇ, ਰਾਜ ਨੇ, ਇਹਨਾਂ ਦੇ ਲਈ ਇਹ ਫਸਲਾਂ ਕਾਫੀ ਲਾਭ ਦੇਣ ਵਾਲੀਆਂ ਨੇ, ਇਹਨਾਂ ਤੇ MSP ਕਾਫੀ ਲਾਭ ਦੇਣ ਵਾਲਾ ਹੈ, ਪਰ ਪੰਜਾਬ ਦਾ ਦੂਰੋਂ ਦੂਰ ਤੱਕ ਇਸ ਤੇ ਕੋਈ ਨਾਮੋ ਨਿਸ਼ਾਨ ਨਹੀਂ ਹੈ। ਜਿਸ ਤੋਂ ਬਾਅਦ ਪੰਜਾਬ ਦੇ ਜਿਹੜੇ ਕਿਸਾਨ ਨੇ ਹਜੇ ਵੀ ਉੱਥੇ ਤੈਨਾਤ ਨੇ ਤੇ ਉਹਨਾਂ ਦੇ ਵੱਲੋਂ ਹਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਗਈ ਹੈ। ਤੇ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਕਿਸਾਨ ਕੀ ਕਰਨਗੇ, ਕੀ ਫੈਸਲਾ ਲੈਣਗੇ ਤੇ ਕੇਂਦਰ ਸਰਕਾਰ ਦੇ ਵੱਲੋਂ ਹੋਰ ਕੀ ਫੈਸਲੇ ਲਿੱਤੇ ਜਾਣਗੇ, ਕਿਉਂਕਿ ਆਉਣ ਵਾਲੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਜੋ ਜਿਸ ਤੋਂ ਬਾਅਦ ਇਸ ਫੈਸਲੇ ਤੋਂ ਬਾਅਦ ਕਾਫੀ ਮਦਦ ਮਿਲ ਸਕਦੀ ਹੈ ਚੋਣਾਂ ਦੇ ਵਿੱਚ, ਪਰ ਇਹ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਇਸ ਫੈਸਲੇ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ, ਤੁਹਾਡਾ ਕੀ ਰਿਐਕਸ਼ਨ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਨਾ ਨਾ ਭੁੱਲਿਓ ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।